ਬਾਣੀ ਦਾ ਸ਼ਲੋਕ ਹੈ ਜੀ ਜੀ ਲੇਖਕ ਕਤੈਨ ਛੋਟੀ ਹੈ ਖਿੰ ਖਿੰ ਭੁਲਨਹਾਰ ਬਖਸ਼ਨਹਾਰ ਬਖਸ਼ਲੇ ਨਾਨਕ ਪਾਰ ਉਤਾਰ ਵੈਸੇ ਤੇ ਗੁਰੂ ਸਾਹਿਬ ਘੱਟ ਘੱਟ ਕੇ ਅੰਦਰੀ ਜਾਣਤ ਭਲੇ ਬੁਰੇ ਕੀ ਵੀਰ ਪਛਾਨਤ ਬਿਨ ਬੋਲੇ ਸਭ ਕੁਝ ਜਾਣਦਾ ਕਿਸ ਅੱਗੇ ਕੀ ਚਰਦਾਸ ਜੀ ਬਾਣੀ ਦੇ ਬੋਲ ਹੈ ਅਸੀਂ ਕੁਝ ਨਹੀਂ ਕਹਿ ਸਕਦੇ ਬਾਦਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਏ ਆਂ ਫੜ ਕੇ ਰੱਖਿਆ ਜਿਹੜੀ ਅਸੀਂ ਇੱਥੇ ਫਰਿਆਦ ਕੀਤੀ ਸੀ ਉਹਦੇ ਸਬੰਧ ਵਿੱਚ ਸਿੰਘ ਸਾਹਿਬ ਜੀ ਨੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਸੀ ਬਟ ਥੱਲੇ ਕਰ ਲੋ ਜਰਾ ਕੁਝ ਨਹੀਂ ਹੁੰਦਾ ਤੇ ਉਸਦੇ ਸਬੰਧ ਵਿੱਚ ਮੈਂ ਪਹੁੰਚੀ ਹਾਂ ਕਿਉਂਕਿ ਹੁਕਮ ਹੋਇਆ ਸੀ ਕਿ ਜਿਹੜੇ 2007 ਤੋਂ 2017 ਤੱਕ ਕੈਬਨਿਟ ਵਿੱਚ ਵਜੀਰ ਰਹੇ ਆ ਉਹ ਆਪਣਾ ਆਪਣਾ ਸਪਸ਼ਟੀਕਰਨ ਦੇਣ ਮੈਂ ਦੱਸਣਾ ਚਾਹੁੰਨੀ ਐ ਕਿ 2007 ਤੋਂ 2012 ਤੱਕ ਨਾ ਮੈਂ ਐਮਐਲਏ ਸੀ ਤੇ ਨਾ ਮੈਂ ਵਜ਼ੀਰ ਸੀ 2012 ਵਿੱਚ ਮੈਂ 14 ਮਾਰਚ ਨੂੰ ਸੌ ਚੁੱਕੀ ਐ ਕੈਬਨਿਟ ਦੀ ਤੇ 30 ਮਾਰਚ ਨੂੰ ਮੈਂ ਅਸਤੀਫਾ ਦਿੱਤਾ ਤੇ ਉਹ 16 ਦਿਨਾਂ ਦੇ ਦੌਰਾਨ ਮੇਰੀ ਹੋਂਦ ਵਿੱਚ ਨਾ ਹੀ ਕੋਈ ਐਸਾ ਚਲੰਤ ਮਸਲਾ ਆਇਆ ਜਿਸ ਦੇ ਅੱਜ ਸਾਰੇ ਮਸਲੇ ਪੈਦਾ ਹੋਏ ਜਿਹਦੇ ਅੱਜ ਗਲਤੀਆਂ ਗੁਨਾਹਾਂ ਦੀ ਚਰਚਾ ਕੀਤੀ ਜਾ ਰਹੀ ਹੈ ਉਹਨਾਂ 16 ਦਿਨਾਂ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਆਈ ਜਿਹਦੇ ਵਿੱਚ ਮੇਰੀ ਕੋਈ ਸਲਾਹ ਹੋਵੇ ਜਾਂ ਸੁਝਾਅ ਹੋਵੇ ਜਾਂ ਕਿਸੇ ਕਾਰਵਾਈ ਵਿੱਚ ਮੇਰਾ ਫੈਸਲੇ ਵਿੱਚ ਮੈਂ ਹੋਵਾਂ ਸੋ ਉਹ ਮੈਂ ਬੇਨਤੀ ਕਰਕੇ ਚੱਲੀ ਆਂ ਕਿ ਮੇਰਾ ਇੰਨਾ ਕੋ ਰੋਲ ਹੈ 16 ਦਿਨਾਂ ਵਿੱਚ ਜੀ ਰਹੀ ਆਂ ਤੇ ਸਿੰਘ ਸਾਹਿਬ ਜੀ ਸਮੇਂ-ਸਮੇਂ ਦੇ ਨਾਲ ਜਦੋਂ ਵੀ ਕੋਈ ਪੰਥਕ ਮਰਿਆਦਾ ਦੀ ਗੱਲ ਆਈ ਹੈ ਗੁਰਮਤ ਸਿੱਖ ਰਹਿਤ ਮਰਿਆਦਾ ਦੀ ਗੱਲ ਆਈ ਹੈ ਜਦੋਂ ਕੋਈ ਪੰਥਕ ਮਸਲੇ ਦੀ ਗੱਲ ਆਈ ਹੈ ਮੈਂ ਹਮੇਸ਼ਾ ਹੀ ਉਹਦੇ ਵਾਸਤੇ ਪਹਿਰੇਦਾਰੀ ਕੀਤੀ ਹੈ ਤੇ ਡਟ ਕੇ ਖਲੋਤੀ ਹੈ ਭਾਵੇਂ ਸਾਰੀ ਸੰਗਤ ਨੂੰ ਪਤਾ ਹੈ ਕਿ ਇੱਕ ਵਾਰੀ ਜਿਹੜੇ ਜਥੇਦਾਰ ਸਨ ਯਾਨੀ ਪੂਰਨ ਸਿੰਘ ਜੀ ਉਹਨਾਂ ਨੇ ਵੀ ਗਲਤੀ ਕੀਤੀ ਸੀ ਉਹਨਾਂ ਨੇ ਮਰਿਆਦਾ ਦਾ ਕਾਂਡ ਕੀਤਾ ਸੀ ਤੇ ਮੈਂ ਉਹਨਾਂ ਅੱਗੇ ਵੀ ਡਟ ਕੇ ਖਲੋ ਗਈ ਸੀ ਇਹ 2000 ਦੀ ਗੱਲ ਹੈ ਜਦੋਂ ਕਦੀ ਵੀ ਕਿਸੇ ਮਸਲੇ ਵਿੱਚ ਐਗਜੈਕਟਿਵ ਵਿੱਚ ਗੱਲ ਆਈ ਹੈ ਜਾਂ ਪੰਥਕ ਤੌਰ ਤੇ ਆਈ ਹੈ ਮੈਂ ਹਮੇਸ਼ਾ ਹੀ ਆਪਣੀ ਪਹਿਰੇਦਾਰੀ ਕਰਨ ਕੇ ਆਪਣਾ ਜੀਵਨ ਲਪਾਇਆ ਤੇ 550 ਸਾਲਾਂ ਦੇ ਵਿੱਚ ਸਦੀ ਆਈ ਉੱਥੇ ਵੀ ਬਹੁਤ ਸਾਰੀਆਂ ਗੱਲਾਂ ਆਈਆਂ ਜਿੱਥੇ ਮਰਾਦਾ ਦੀ ਗੱਲ ਸੀ ਜਿੱਥੇ ਪਾਣੀ ਦੀ ਵਿਚਾਰ ਦੀ ਗੱਲ ਸੀ ਜਿੱਥੇ ਉੱਥੇ ਬਾਣੀ ਵਿੱਚ ਚੇਂਜ ਕਰਨ ਦੀ ਗੱਲ ਸੀ ਮੈਂ ਉੱਥੇ ਵੀ ਡਟ ਕੇ ਖੜੀ ਹੋਈ ਸੋ ਇਹ ਠੀਕ ਹੈ ਕਈ ਵਾਰੀ ਬੰਦਾ ਆਪਣੇ ਘਰ ਵਿੱਚ ਸਵਾਣ ਵਾਸਤੇ ਘਰ ਨੂੰ ਬਚਾਉਣ ਵਾਸਤੇ ਅੰਦਰ ਖਾਤੇ ਸਾਰੀਆਂ ਵਿਚਾਰਾ ਕਰਦਾ ਹੈ ਲੇਕਿਨ ਉਹ ਸਾਰੀਆਂ ਗੱਲਾਂ ਨੂੰ ਪਾਵੇਂ ਮੈਂ ਸਹੀ ਕਹਿੰਦੀ ਸੀ ਪਰ ਸਾਡੇ ਪ੍ਰਧਾਨ ਸਾਹਿਬ ਨੇ ਉਹਨੂੰ ਵਿਰੋਧ ਵਿੱਚ ਲਿਆ ਜਿਹਦੇ ਕਰਕੇ ਦੋ ਵਾਰ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਤੇ ਮੈਂ ਸਾਰਾ ਜੋਖਮ ਚੁਲਿਆ ਇਸ ਕਰਕੇ ਅਸੀਂ ਆਏ ਹਾਂ ਕਿ ਪੰਥ ਵਿੱਚ ਜਿਹੜੀ ਦੁਬਧਾ ਪਈ ਹੈ ਉਹ ਦੁਬਧਾ ਦੂਰ ਹੋਵੇ ਕਿਉਂਕਿ ਸਾਡੇ ਮਨ ਚ ਇੱਕੋ ਹੀ ਗੱਲ ਹੈ ਪਿੱਛੇ ਜਦੋਂ ਇੱਥੇ ਮਸਲਾ ਆਇਆ ਸੀ ਕਿ ਮਾਫੀ ਕਿਸ ਤਰ੍ਹਾਂ ਮੰਗੀ ਜਾਂਦੀ ਹੈ ਉਹਦਾ ਵੀ ਮੈਂ ਬੋਲੀ ਹੈ ਕਿ ਮਾਫੀ ਮੰਗਣ ਦਾ ਤੰਗ ਇੱਕੋ ਹੀ ਹੈ ਜੋ ਸਾਡੀ ਰੀਤ ਹੈ ਜੋ ਸਾਡੀ ਪਰੰਪਰਾ ਹੈ ਜੋ ਸਾਡੀ ਮਰਿਆਦਾ ਹੈ ਸ਼੍ਰੀ ਅਕਾਤਰ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ ਹੁੰਦਾ ਹੈ ਤੇ ਫਸੀਲ ਤੋਂ ਸਾਡੇ ਸਿੰਘ ਸਾਹਿਬਾਨ ਸਾਨੂੰ ਸੁਣਦੇ ਹੈ ਤੇ ਸਾਨੂੰ ਸਜਾ ਲੈਂਦੇ ਹੈ ਸੋ ਅੱਜ ਮੈਂ ਇਸ ਗੱਲ ਦਾ ਸਕੂਨ ਮਹਿਸੂਸ ਕਰਦੀ ਹੈ ਕਿ ਕਮ ਸੋ ਕਮ ਹੋਰ ਕੁਝ ਨਹੀਂ ਤਾਂ ਵਿਧੀ ਵਿਧਾਨ ਤੇ ਅੱਜ ਕੌਮ ਨੂੰ ਪਤਾ ਲੱਗੀ ਬਿਧੀ ਵਿਧਾਨ ਤੇ ਨੌਜਵਾਨ ਪੀੜੀ ਨੂੰ ਪਤਾ ਲੱਗੀ ਔਰ ਇਸ ਗੱਲ ਦਾ ਵੀ ਮੈਨੂੰ ਗਲਾਸਾ ਆਸਰਾ ਹੌਸਲਾ ਹੈ ਕਿ ਜਿਹੜੀ ਗੱਲ ਲੋਕਾਂ ਚ ਚਰਚਾ ਬਣ ਗਈ ਸੀ ਕਸ਼ਰੀਆ ਕਾਲਤਾ ਸਰ ਸਾਨੂੰ ਤਾਂ ਕੋਈ ਮੰਨਦਾ ਹੀ ਨਹੀਂ ਸ਼ਰੀਆ ਕਾਲਤਾ ਸਰ ਦੇ ਜਥੇਦਾਰ ਜੋ ਮਰਜ਼ੀ ਕਰੀ ਜਾਣ ਕੋਈ ਪਰਵਾਹ ਨਹੀਂ ਕਰਦਾ ਲੇਕਿਨ ਅੱਜ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ ਸਾਰੇ ਧਰਮਾਂ ਦੇ ਲੋਕਾਂ ਨੂੰ ਕਿ ਇੱਕ ਮਹਾਨ ਤਖਤ ਹੈ ਸ਼ਰੀਆ ਕਾਲਤਾ ਸਾਹਿਬ ਜਿੱਥੇ ਸਾਰੀ ਕੌਮ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਕੋਈ ਫੈਸਲਾ ਹੁੰਦਾ ਹੈ ਜਦ ਤੱਕ ਤੋ ਆਵਾਜ਼ਾ ਹੁੰਦਾ ਸੰਦੇਸ਼ ਦਿੱਤਾ ਜਾਂਦਾ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ ਆਦੇਸ਼ ਦਿੱਤਾ ਜਾਂਦਾ ਜਾਂ ਕੋਈ ਸਜ਼ਾ ਦਿੱਤੀ ਜਾਂਦੀ ਹੈ ਹਰ ਸਿੱਖ ਨੂੰ ਵੱਡਾ ਹੋਵੇ ਛੋਟਾ ਹੋਵੇ ਵੱਡਾ ਰਾਜੇ ਮਹਾਰਾਜੇ ਵੀ ਹੋਣਗੇ ਉਹਨਾਂ ਨੂੰ ਵੀ ਸਿਰਨੇ ਪਾਉਣਾ ਪਏਗਾ ਸੋ ਅਸੀਂ ਵੀ ਬੇਨਤੀ ਕਰਨ ਆਏ ਆ ਕਿ ਸਾਡੇ ਪ੍ਰਤੀ ਵੀ ਕੋਈ ਹੁਕਮ ਹੋਵੇ ਸਿਕ ਸਾਹਿਬ ਜੀ ਦਾ ਅਸੀਂ ਐਨਪੀਜੀ ਆਪਸੋ ਅੰਦਰਲੀ ਕਮੇਟੀ ਮੈਂਬਰ ਰੱਖਾਇਆ ਕਰਾ ਦਿੱਤਾ ਕਮੇਟੀ ਮੈਂਬਰ ਲੰਬਾ ਚੱਲ ਰਹੇ ਜੋ ਉੱਥੇ ਵੀ ਇਹ ਮਾਮਲੇ ਵਿਚਾਰੇ ਜਾਂਦੇ ਰਹੇ ਸੀ ਅਸੀਂ ਨਹੀਂ ਤੁਹਾਨੂੰ ਭੁਲੇਖੇ ਆ ਸਾਰੇ ਦੇਖੋ ਤੁਸੀਂ মিডিਏ ਵਾਲੇ ਨੇ ਤਾਂ ਗੱਲਾਂ ਕਹੀ ਜਾਣੀਆਂ ਹੁੰਦੀਆਂ ਕਿਸੇ ਪਾਰਟੀ ਪੱਧਰ ਤੇ ਮੈਂ ਤੁਹਾਨੂੰ ਕਹਿ ਸਕਦੀ ਹਾਂ ਮੈਂ ਵਿੱਚ ਲਿਖਿਆ ਹੋਇਆ ਹੈ ਕਿ ਪਾਰਟੀ ਪੱਧਰ ਤੇ ਵੀ ਜਾਂ ਸਰਕਾਰ ਵਿੱਚ ਕੈਬਨਟ ਦੀ ਮਿਨਿਸਟਰੀ ਵਿੱਚ ਵੀ ਕੋਈ ਕਿਸੇ ਕਿਸਮ ਦਾ ਮਸਲਾ ਐਸਾ ਨਹੀਂ ਆਇਆ ਜਿਹੜਾ ਵਿਚਾਰਿਆ ਗਿਆ ਹੋਵੇ ਇਹ ਜੋ ਫੈਸਲੇ ਹੋਏ ਆ ਉਪਰੋਂ ਹੋਏ ਆ ਅਸੀਂ ਇਸੇ ਕਰਕੇ ਅੰਦਰ ਵਿਰੋਧ ਕਰਦੇ ਸੀ ਜੀਪੀਜੀ ਕੋਲ ਸਵਾਲ ਹੈ ਮੰਨ ਲਓ ਕਿ ਜੇਕਰ ਅਕਾਲ ਤਖਤ ਸਾਹਿਬ ਦੇ ਜ਼ਹਿਦਾਰ ਹੋਰੀ ਸਜ਼ਾ ਤਾਂ ਲਗਾਉਣੀ ਹੈ ਧਾਰਮੀ ਚਿਹਰਾ ਸੀ ਕਿਉਂਕਿ ਤੁਹਾਡੇ ਸੁਧਾਰ ਲੈਟਰ ਨੂੰ ਕਿਹਾ ਗਿਆ ਸੀ ਕਿ 10 ਸਾਲ ਵਾਸਤੇ ਲਾਂਭੇ ਕਰ ਦੇਣਾ ਚਾਹੀਦਾ ਹੈ ਕਾਲੀ ਦਲ ਦੇ ਲੀਡਰਾਂ ਨੂੰ ਹੁਣ ਜਿਹੜੇ 17 ਜਣਿਆਂ ਦੀ ਲਿਸਟ ਆਈ ਹੈ ਉਹਦੇ ਵਿੱਚ ਤੁਹਾਡਾ ਵੀ ਨਾਮ ਹੈ ਪਰਮਿੰਦਰ ਧੀਨਸਾ ਹੋਰਾਂ ਦਾ ਨਾਮ ਹੈ ਜੇਕਰ ਕਾਨੂੰਨ ਇਸ ਤਰ੍ਹਾਂ ਹੁੰਦਾ ਹੈ ਜਾਂ ਸਾਲ ਵਾਸਤੇ ਜਾਂ 6 ਮਹੀਨੇ ਵਾਸਤੇ ਰਾਸ਼ੀਅਤ ਦੇ ਧਾਰਮਿਕ ਤੌਰ ਤੇ ਤੁਹਾਨੂੰ ਲਾਂਭੇ ਕੀਤਾ ਜਾਂਦਾ ਹੈ ਤੁਸੀਂ ਉਸ ਨੂੰ ਪ੍ਰਵਾਨ ਕਰੋਗੇ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਪੰਜਾ ਸਿੰਘ ਸਹਿਬਾਨਾ ਨੇ ਮਿਲ ਕੇ ਵਿਚਾਰ ਕਰਨੀ ਹੈ ਕਿਹਦਾ ਕਿੰਨਾ ਦੋਸ਼ ਹੈ ਕਿਹਦਾ ਕਿੰਨਾ ਦੋਸ਼ ਹੈ ਕਿਹਨੇ ਕੀ ਕੀਤਾ ਮੈਂ 16 ਦਿਨ ਮਿਨਿਸਟਰ ਰਹੀ ਹਾਂ ਮੈਂ ਤੁਹਾਨੂੰ ਕਹਿਤ ਰਹੀ ਹਾਂ ਕਿ ਮੈਂ 16 ਦਿਨ ਮਿਨਿਸਟਰ ਰਹੀ ਹਾਂ ਉਹਨਾਂ 16 ਦਿਨਾਂ ਦੇ ਦੌਰਾਨ ਇੱਕ ਮਸਲਾ ਹੀ ਨਹੀਂ ਆਇਆ ਇਹ ਚਰਚਾ ਹੀ ਨਹੀਂ ਕੋਈ ਆਈ ਕੋਈ ਐਸੀ ਬਿੱਤਾਂ ਹੀ ਨਹੀਂ ਬਣੀ ਇਸ ਕਰਕੇ ਮੈਂ ਸਭ ਦੀਆਂ ਉਹ ਜੋ ਕਰਨਗੇ ਸਾਨੂੰ ਹੁਕਮ ਪਰਵਾਣ। ਬਾਕੀ ਮੈਂ ਕੋਈ ਦਿਸ਼ਾ ਨਿਰਦੇਸ਼ ਨਹੀਂ ਦੇ ਸਕਦੀ। ਮੈਂ 나ਸ਼ੀ ਕਾਦਰ ਸਾਹਿਬ ਨੂੰ ਕੋਈ ਸਲਾਹ ਦੇ ਸਕਦੀਆਂ, ਨਾ ਮੈਂ ਕੋਈ ਸੁਝਾਅ ਦੇ ਸਕਦੀਆਂ। ਇਹ ਉਹਨਾਂ ਦੀ ਮਰਜ਼ੀ ਹੈ। ਜਿਨ੍ਹਾਂ ਕੋਲ ਉਹ ਸੁਝਾਅ ਲੈਣਾ ਹੋਵੇ ਉਹ ਲੈ ਸਕਦੇ ਆ। ਲੇਕਿਨ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਹਨਾਂ ਨੂੰ ਦਿਸ਼ਾ ਦੇ ਸਕੀ। ਭਾਈਆ ਕਰਾਰ ਕਰਦੇ ਆਂ। ਸ਼੍ਰੋਮਣੀ ਕਮੇਟੀ ਦੇ ਔਰ ਡੇਰਾ ਸਿਲਸਾ ਮੁਖੀ ਨੂੰ ਵਾਫੀ ਦੇ ਮਾਮਲੇ 'ਚ ਬੇਰਤੀਆਂ ਦੇ ਮਾਮਲੇ 'ਚ ਸ਼੍ਰੋਮਣੀ ਕਮੇਟੀ ਕਿੰਨੇ ਕਸੂਰ ਵਾਰਿਆ ਦੇਖੋ ਸ਼੍ਰੋਮਣੀ ਕਮੇਟੀ ਦੇ ਉਸ ਵੇਲੇ ਜਿਹੜੀ ਸਟीडीसी ਕਮੇਟੀ ਪੂਰੀ ਐਗਜ਼ੈਕਟਿਵ ਸੀ ਸਰਦਾਰ ਅਫਤਾਰ ਸਿੰਘ ਦੀ ਮੱਕਰ ਸਾਹਿਬ ਦੀ ਬਣਾ ਕੇ ਐਗਜ਼ੈਕਟਿਵ ਦਾ ਫੈਸਲਾ ਜਿਹੜਾ ਸੀ ਉਹੀ ਹੁੰਦਾ ਸੀ ਉਸ ਵੇਲੇ ਮੈਨੂੰ ਅਫਸੋਸ ਹੈ ਕਿ ਜਿਹੜੀ ਕੁਰਸੀ ਤੇ ਕਿਸੇ ਨੂੰ ਪੁਟਾਇਆ ਗਿਆ ਹੋਵੇ ਉਹਨੇ ਕੁਰਸੀ ਦਾ ਮਾਨ ਮਰਿਆਦਾ ਤੇ ਉਥੋਂ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਉਹ ਪੂਰੀ ਕਰਨੀ ਹੁੰਦੀ ਹੈ ਆਪਣੇ ਤਖਤ ਨੂੰ ਸਮਰਪਿਤ ਹੋ ਕੇ ਜੇ ਉਸ ਵੇਲੇ ਦੇ ਪ੍ਰਧਾਨ ਸਾਹਿਬ ਨੇ ਜਾਂ ਐਗਜ਼ੈਕਟਿਵ ਨੇ ਇਹ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ ਜਾਂ ਜਥੇਦਾਰ ਸਾਹਿਬਾਨ ਨੇ ਵੀ ਇਹ ਜਗ੍ਹਾ ਪੂਰੀ ਨਹੀਂ ਕੀਤੀ ਮੈਂ ਸਬੰਧੀ ਹੈ ਕਿ ਸਾਰੇ ਇਚ ਇਨਵੋਲਵ ਨੇ ਸਾਰਿਆਂ ਨੂੰ ਸਗਾ ਆਪ ਮਨੋਂ ਆ ਕੇ ਇੱਥੇ ਢਹਿ ਕੇ ਕਹਿਣਾ ਚਾਹੀਦਾ ਹੈ ਕਿ ਜੋ ਹੋਇਆ ਸੀ ਸੱਚ ਦੱਸ ਲੈਣਾ ਚਾਹੀਦਾ ਇਸ ਤਰ੍ਹਾਂ ਮੈਂ ਕਿਹਾ ਕਿ ਮੈਂ 16 ਦਿਨ ਮੰਤਰੀ ਰਹੀ ਹਾਂ ਮੇਰੇ ਉਸ 16 ਦਿਨ ਦੇ ਦੌਰਾਨ ਕਿਉਂਕਿ ਸਾਨੂੰ ਮੰਤਰੀ ਸਮੇਂ ਦਾ ਪੁੱਛਿਆ ਅਸੀਂ ਉਹੀ ਜਵਾਬ ਦੇਣਾ ਹੈ ਉਸ ਕਰਕੇ ਮੈਂ ਸਮਿਤੀਏ ਕਿ ਸਾਰਿਆਂ ਨੂੰ ਇੱਥੇ ਆ ਕੇ ਸੱਚੀ ਗੱਲ ਸੁਣਾਈਏ ਉਹ ਮੇਰੀ ਇਜਾਜ਼ਤ ਜੇਕਰ ਆਪਾਂ ਅਸੀਂ ਕਿਉਂ ਕਰਦੇ ਦੇਖੋ ਪਹਿਲਾਂ ਇੱਕ ਤੇ ਮੇਰੀ ਬੇਨਤੀ ਹੈ ਸਾਨੂੰ ਸ਼੍ਰੀ ਅਕਾਲ ਦਾਸ ਸਾਹਿਬ ਤੋਂ ਇਹ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਕਿਸੇ ਦੇ ਵਿਰੋਧ ਵਿੱਚ ਕੋਈ ਐਸਾ ਬਿਆਨ ਨਹੀਂ ਦੇਣਾ ਮੈਂ ਨਹੀਂ ਚਾਹਦੀ ਕਿ ਮੈਂ ਕੋਈ ਵਿਰੋਧ ਵਿੱਚ ਕੋਈ ਹਾਂ ਠੀਕ ਹੈ ਉਹ ਸਮਿਤੀ ਹੈ ਜਿਸ ਸਮਿਤੀ ਜਾਂ ਜਥਕਦਾਰ ਜੁਮੇਵਾਰ ਨੇ ਜੀ ਕੋਈ ਯਾਰ ਹੁਆ ਕੇ ਜਿਹੜੀ ਗੱਲ ਵਿੱਚ ਸਾਰੇ ਇੱਕ ਦੂਜੇ ਨੂੰ ਪਾ ਜੀ ਸੁਣੇ ਕਰਿਓ ਜਿਵੇਂ ਸਾਰੇ 1 ਮਿੰਟ ਹੋਵੇ ਗੱਲ ਵਾਈਗੁਰ ਅੱਗੇ ਅਰਦਾਸ ਕਰੋ ਜੀ